ਤੀਜੀ ਵਾਰ ਜੋ ਸਰਕਾਰ ਬਣਨ ਤੇ ਅੱਜ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ?
ਅੱਜ ਸਾਰੇ ਹਰਿਆਣਾ ਦੇ ਨਿਵਾਸੀਆਂ ਨੂੰ, ਖਾਸ ਕਰਕੇ ਬੀਜੇਪੀ ਦੇ ਵਰਕਰਸ ਨੂੰ, ਲੀਡਰਸ਼ਿਪ ਨੂੰ ਲੱਖ ਲੱਖ ਵਧਾਈ। ਇਹ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਥੱਲੇ, ਨੱਡਾ ਜੀ ਦੀ ਲੀਡਰਸ਼ਿਪ ਥੱਲੇ, ਅਮਿਤ ਸ਼ਾਹ ਜੀ ਦੀ ਲੀਡਰਸ਼ਿਪ ਥੱਲੇ, ਨਾਇਬ ਸਿੰਘ ਸੈਣੀ ਜੀ ਦੇ ਲੀਡਰਸ਼ਿਪ ਥੱਲੇ ਇਹ ਅੱਜ ਤੀਸਰੀ ਵਾਰੀ ਸਰਕਾਰ ਬਣੀ ਹੈ। ਇਹ ਲੋਕਾਂ ਦਾ ਫਤਵਾ ਹੈ ਕਿ ਲੋਕਾਂ ਦਾ ਵਿਸ਼ਵਾਸ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਿ ਤੀਸਰੀ ਵਾਰੀ ਇਹ ਰਿਕਾਰਡ ਕਾਇਮ ਹੋਇਆ ਕਿ ਹਰਿਆਣਾ ਦੇ ਵਿੱਚ ਸਰਕਾਰ ਬਣੀ ਹੈ। ਤੇ ਅਗਲੀ ਵਾਰੀ ਇਹ ਤੁਹਾਨੂੰ ਦੱਸਦੇ ਪਏ ਹਾਂ ਕਿ 2 ਸਾਲ ਬਾਅਦ ਇਹ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ under the leadership of Shri Narendra Modi ji. ਤੁਸੀਂ ਦੇਖ ਲੈਣਾ, ਲੋਕ ਸਮਝ ਗਏ ਹੈ। ਸਾਰੇ ਲੋਕ ਕਹਿੰਦੇ ਸੀ ਕਿ ਸਰਕਾਰ ਨਹੀਂ ਬਣਨੀ ਹਰਿਆਣੇ 'ਚ। ਅੱਜ ਲੋਕ ਸਮਝ ਗਏ ਹੈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਜੇ ਦੇਸ਼ ਨੇ ਤਰੱਕੀ ਕਰਨੀ ਹੈ ਤੇ ਨਰਿੰਦਰ ਭਾਈ ਮੋਦੀ ਦੀ ਲੀਡਰਸ਼ਿਪ ਥੱਲੇ ਤਰੱਕੀ ਹੋਏਗੀ। ਇਹ ਤੁਹਾਡੇ ਨਾਲ ਵਾਅਦਾ ਕਰ ਰਹੇ ਹਾਂ, ਜਿਹੜਾ ਵਰਕਰ ਹੈ ਪੰਜਾਬ ਦਾ, ਉਹ ਐਵੇਂ ਹੀ ਜਿਵੇਂ ਹਰਿਆਣੇ ਦਾ ਵਰਕਰ ਹੈਗਾ, ਉਸੇ ਤਰੀਕੇ ਹੀ ਉਹ ਪੰਜਾਬ ਦੇ ਵਿੱਚ ਸਰਕਾਰ ਲਿਆ ਕੇ ਛੱਡੇਗਾ। ਅੱਜ ਬਹੁਤ ਬਹੁਤ ਵਧਾਈ ਹੋਵੇ ਸਾਰੇ ਵਰਕਰ ਸਾਹਿਬਾਨਾਂ ਨੂੰ, ਬੀਜੇਪੀ ਦੀ ਪਾਰਟੀ ਨੂੰ, ਸਾਡੇ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮਿਹਰਬਾਨੀ। ਜੈ ਸ਼੍ਰੀ ਰਾਮ।